ਜੀ ਆਇਆਂ ਨੂੰ। ਅੱਜ ਵਾਲੀ ਵੀਡੀਓ ਆ ਪਿੰਡ ਮਾਛੀਕੇ ਲੈਂਟਰ ਦੀ, ਵਧਾਈਆਂ ਵਾਲਾ ਕੰਮ ਆ। ਪਰ ਇਹਨਾਂ ਦੇ ਘਰੇ ਕੱਲ ਬਾਈ ਕੇ ਰਿਸ਼ਤੇਦਾਰੀ ਚ ਹੋ ਗਈ ਡੈਥ, ਤੇ ਥੋੜਾ ਜਿਹਾ ਚਾਅ ਵਾਲਾ ਮਾਹੌਲ ਉਵੇਂ ਹੀ ਆ ਦਿਲੋਂ, ਪਰ ਨਾ ਕਈ ਗੱਲਾਂ ਹੁੰਦੀਆਂ ਸ਼ਾਂਤੀ ਜੀਆਂ ਵਾਲੀਆਂ ਵੀ ਆਪਣਾ ਲੈਂਟਰ ਪੈ ਜਾਵੇ। ਆਜੋ ਐ ਗਿਆਨੇ, ਪੂਰਾ ਮਾਹੌਲ ਬਣਿਆ ਪਿਆ ਵਾਹਿਗੁਰੂ ਜੀ। ਗੋਲੇ ਗਾਲੇ ਨਾ ਐਨ ਫਿੱਟ ਬਣੇ ਪਏ ਆ, ਸਾਰਾ ਕੁਝ ਸੈੱਟ ਆ। ਲਓ ਜੀ, ਉਧਰ ਤਾਂ ਭਰੀ ਬੈਠੇ ਸਾਰਾ, ਇਹ ਆਹੀ ਰਹਿ ਗਿਆ।
ਹੋਰ ਜੀ ਕੀ ਹਾਲ ਆ?
ਠੀਕ ਠਾਕ।
ਵਧੀਆ ਵਧੀਆ। ਸਾਈਡ ਤੋਂ ਸਿੱਟੇ ਪੈਣਗੇ ਸਿੱਟੇ।
ਇੱਕ ਰੇੜੀ ਆਪਾਂ ਪਵਾ ਦਈਏ, ਇਹ ਭਰਨਗੇ ਹਟਦੇ ਨਹੀਂ। ਉਹ ਉਹਦੇ ਨੇੜੇ ਆ ਕੇ ਦਿਖਾ ਦੇ। ਟਰੱਕਾਂ ਵਾਲਾ ਮਾਲ ਦੀ ਰੇਸ਼ੋ ਨਹੀਂ ਹੁੰਦੀ ਐ, ਆਪਣੇ ਹੱਥ ਆ ਜਿਹੜੀ ਰੇਸ਼ੋ ਆਪਾਂ ਬਣਾਉਣੀ ਆ ਨਾ, ਇਹ ਢਾਈ ਤਿੰਨ ਇੱਕ ਦਾ ਮਾਲ ਆ। ਹੁਣ ਕਈ, ਸਤਿ ਸ੍ਰੀ ਅਕਾਲ ਜੀ, ਕਈ ਬੰਦੇ ਕਹਿਣਗੇ ਵੀ ਇਹ ਪਤਲਾ ਪਾਈ ਜਾਂਦਾ, ਚੀਨ ਦੀਆਂ ਵੀਡੀਓ ਕੱਢ ਕੇ ਦੇਖੋ, ਤੁਹਾਨੂੰ ਮਾੜਾ ਪਤਾ ਲੱਗੂਗਾ ਕੀ ਕੁਆਲਿਟੀ ਆ। ਲੌਬੀ ਦਾ ਸਰੀਆ ਆ ਛੇ ਸੌ ਤੇ ਪਾਏ ਹੋਏ ਬੀਮ ਆ ਨਾ ਮਿਲਾ ਦੋਨੇ, ਕਿਉਂਕਿ ਵਾਇਆ ਲੌਬੀ ਅਠਾਰਾਂ ਫੁੱਟ ਆ। ਛੇ ਸੌ ਤੇ ਆ ਕਰੈਂਕਾਂ ਚੱਕੀਆਂ ਹੋਈਆਂ ਸਾਹਮਣੇ ਦਿਖਾ ਦੇ,
ਇਹਦੀ ਵੀਡੀਓ ਆਪਣੇ ਕੋਲ ਅੱਡ ਕੱਢੀ ਪਈ ਆ ਸਰੀਏ।
ਪ੍ਰੋਪਰ ਇੱਕ ਸੈੱਟ ਪਿਆ। ਤੇ ਸਾਹਮਣੇ ਪੋਰਚ ਤੇ ਗੋਲਾ ਸੀਗਾ ਡਿਜ਼ਾਈਨ ਇਹਦੇ, ਬੈਕ ਸਾਈਡ ਤੇ ਗੋਲਾ ਹੈ ਨਹੀਂ ਸੀ, ਪਰ ਇਹ ਖੁਸ਼ੀ ਨਾਵੇਂ ਬਣਾਤਾ। ਸਾਹਮਣੇ ਬੀਮ ਪਾਏ ਹੋਏ ਆ ਦੋ, ਇੱਕ ਤਾਂ ਦੋਨੇ ਪਾਸੇ ਵਾਧਰੇ ਨੂੰ ਹੋ ਗਿਆ, ਇੱਕ ਸੈਂਟਰ ਵਾਲਾ ਕਮਰੇ ਨੂੰ ਹੋ ਗਿਆ, ਆਹ ਲੌਬੀ ਨੂੰ ਹੋ ਗਿਆ, ਉਹ ਫੇਰ ਵਾਧਰੇ ਨੂੰ ਹੋ ਗਿਆ, ਤੇ ਆਹ ਇਧਰ ਕਮਰੇ ਨੂੰ ਫੇਰ ਹੋ ਗਿਆ। ਚਾਰ ਸੂਤਾ ਬੀਮ ਪਾਇਆ ਕਿਉਂਕਿ ਕਮਰੇ ਦਾ ਵਾਇਆ ਸਾਰਾ ਗਿਆਰਾਂ ਫੁੱਟ ਹੀ ਅੰਦਰ। ਬੀਮ ਆਪਾਂ ਫੇਰ ਵੀ ਪਾਇਆ ਵੀ ਕੱਲ੍ਹ ਨੂੰ ਰਿਸਕ ਨਾ ਰਹੇ। ਵੈਦ ਮਟੀਰੀਅਲ ਦੇ ਵਿੱਚ ਤੁਸੀਂ ਬੈਸਟ ਕੁਆਲਿਟੀ ਕੰਮ ਕਰਾ ਸਕਦੇ ਆ, ਇਮਾਨਦਾਰੀ ਵਾਲਾ ਕੰਮ, ਸੋਹਣਾ ਕੰਮ ਕਰਾ ਸਕਦੇ ਆ। ਲਗਭਗ ਇਹਦੇ ਏ ਤੋਂ ਜ਼ੈਡ ਹੀ ਕੰਮ ਸਾਰਾ ਹੀ ਟਾਟਾ 'ਚ ਹੋਇਆ, ਕੋਈ ਫਾਲਤੂ ਦੂਜਾ ਸਰੀਆ ਤਾਂ ਪਿਆ ਨਹੀਂ ਰਾਣਿਆ, ਸਾਰਾ ਹੀ ਟਾਟਾ ਹਨਾ,
ਨਹੀਂ ਨਹੀਂ, ਆਪਣੇ ਦੋ ਸੂਤੇ ਤੱਕ ਮੋਹਰ ਦਿਖਾਈ ਪਈ ਆ ਇੱਕ ਵੀਡੀਓ ਚ ਅੱਡ
ਸਾਰੀ ਅੱਡ ਪਈ ਆ। ਉਹ ਸਪੈਸ਼ਲ ਤੁਸੀਂ ਵੀਡੀਓ ਜਾ ਕੇ ਦੇਖਿਓ ਵੈਦ ਮਟੀਰੀਅਲ ਦੇ ਵਿੱਚ ਵੀ ਅਸੀਂ ਮਾਲ ਕਿਹੋ ਜਿਹਾ ਪਾਉਂਦੇ ਆ। ਆਹ ਸਰੀਆ ਟਾਟਾ ਹੀ ਆ ਸਾਰਾ। ਇਹਦੇ ਮੋਹਰਾਂ ਮਾੜੀਆਂ ਜਿਹਾ ਇੱਕ ਚੈੱਕ ਕਰਾ ਦਈਏ।
ਖਾ ਦਿੰਦੇ।
ਇਹਦੇ ਵਿੱਚ
ਟਾਟਾ ਟਾਈਸਨ ਦੀ ਮੋਹਰ ਆ ਦੇਖੋ,
ਆਹ ਪਿਆ ਟਾਟਾ ਟਾਈਸਨ, ਆਹ ਟਾਟਾ ਟਾਈਸਨ ਹੀ ਪਿਆ। ਇਹ ਟਾਟਾ ਟਾਈਸਨ ਆਹ ਹੋ ਗਿਆ। ਦੋ ਸੂਤੇ ਦੇ ਮੋਹਰ ਦਿਖਾਉਣੀ ਆ ਆਪਾਂ ਅੱਜ।
ਉਹ ਥੱਲੇ ਪਿਆ ਟੋਟਾ ਇੱਕ,
ਅੱਛਾ, ਇਹ ਰਿੰਗ ਥੱਲੇ ਆਏ ਵੇ ਆ।
ਉਹ ਸਰੀਏ ਸਿੱਧੇ ਕਰਕੇ ਰੱਖ ਕੇ ਗਿਆ ਸੀ ਨਾ, ਉਹਦੇ ਤੇ ਮੋਹਰ ਸੀਗੀ।
ਹਾਂ ਹਾਂ ਹਾਂ। ਅੱਛਾ, ਦੋ ਸੂਤੇ ਤੇ ਵੀ ਮੋਹਰ ਆ ਆਪਣੇ ਸਰੀਏ ਤੇ, ਕਮਾਲ ਆ ਬਈ। ਤੇ ਟਾਟਾ ਨੇ ਕੰਪਨੀ ਬਣਾਈ ਆ, ਬੈਸਟ ਕੰਮ ਕੀਤਾ ਹੋਇਆ ਸਾਰਾ। ਤੇ ਮਾਲ ਪਾਈ ਜਾਂਦੇ ਅਸੀਂ, ਮੇਰਾ ਖਿਆਲ ਆ ਵੀ
ਇਹਨਾਂ ਦਾ ਇਹ ਪਿਓਰਟੀ ਦੀ ਜਾਂਚ ਹੁੰਦੀ ਹੈ ਵੀ ਇੰਨੇ ਇੰਨੇ ਥਾਂ ਤੇ ਇਹਨਾਂ ਦੀ ਮੋਹਰ ਹੁੰਦੀ ਹੁੰਦੀ ਆ।
ਹਾਂ ਕਲੀਅਰ ਹੁੰਦਾ, ਸਹੀ ਆ। ਧੰਨਵਾਦ। ਨੰਬਰ ਉੱਪਰ ਚੱਲੀ ਜਾਂਦਾ। ਵੈਦ ਮਟੀਰੀਅਲ ਤੁਸੀਂ ਕਰਾ ਸਕਦੇ ਆ, ਅਗਲੇ ਚਾਰ ਮਹੀਨਿਆਂ ਤੋਂ ਬਾਅਦ ਕੰਮ ਦੀ ਬੁਕਿੰਗ ਆ। ਸੋਹਣਾ ਚੱਲੀ ਜਾਂਦਾ ਜੀ। ਪਿੰਡ ਮਾਛੀਕੇ ਵਾਲਾ ਏਰੀਆ ਉੱਪਰਲਾ ਬਾਰਾਂ ਸੌ ਪਲੱਸ ਹੋ ਗਿਆ, ਤੇਰਾਂ ਸੌ ਪਲੱਸ, ਤੇਰਾਂ ਸੌ ਦੇ ਅੰਦਰ ਬਾਹਰ ਆ।
ਹੂੰ ਤੇਰਾਂ ਸੌ ਦੇ ਅੰਦਰ,
ਦੂਜੀ ਮੰਜ਼ਿਲ, ਪਹਿਲੀ ਮੰਜ਼ਿਲ ਦੀ ਇੱਕੀ ਸੌ ਕਿੰਨੀ ਥੱਲੇ ਵਾਲੀ, ਥੱਲੇ ਵਾਲੀ ਬਾਈ ਸੌ ਦੇ ਅੰਦਰ ਬਾਹਰ ਸੀਗੀ।
ਇੱਕੀ ਸੌ ਸੱਠ ਉੱਤੇ।
ਏਰੀਆ ਬਹੁਤ ਖੁੱਲਾ, ਵੱਡੀ ਕੋਠੀ ਆ। ਕਿਸੇ ਨੂੰ ਨਕਸ਼ਾ ਚਾਹੀਦਾ ਨਕਸ਼ਾ ਹੀ ਮਿਲ ਜੂਗਾ। ਲੈਂਟਰ ਦੀ ਭਰਾਈ ਆਪਣੀ ਛੇ ਇੰਚੀ ਆ, ਸਾਢੇ ਪੰਜ ਦਾ ਹੈਗੇ ਆ ਸਿਰੇ ਇਹਦੇ ਬਾਦਰਿਆਂ ਦੇ ਨਾਲ ਨਾਲ। ਜਿਹੜਾ ਸੈਂਟਰ ਆ, ਟੌਪ ਆ ਇਹਦਾ, ਉਹ ਸਾਰਾ ਛੇ ਇੰਚੀ ਆ। ਚੁੱਕ ਚੁੱਕ ਦਿੱਤੀ ਹੋਈ ਆ, ਕਰੈਂਕਾਂ ਵਾਲਾ ਜਾਲ ਆ, ਲਗਭਗ ਗਰਲਾਲ ਉਹਨਾਂ ਦਾ ਸਰੀਆ ਬੰਨਿਆ ਹੋਇਆ। ਏਰੀਆ ਬੈਸਟ ਆ, ਕੰਮ ਸੋਹਣਾ, ਨੰਬਰ ਉੱਪਰ ਚੱਲੀ ਜਾਂਦਾ ਤੇ ਬੁਕਿੰਗ ਚਾਰ ਮਹੀਨਿਆਂ ਬਾਅਦ ਤੋਂ। ਧੰਨਵਾਦ, ਸ਼ੁਕਰੀਆ ਜੀ ਹੋਇਆ ਨੂੰ।